ਦੇਖੋ, ਜਿਹਨੂੰ ਘਬਰਾਹਟ ਹੋਵੇ ਉਹੋ ਜਿਹੀ ਹਰਕਤਾਂ ਕਰਾਉਂਦਾ ਹੁੰਦਾ। ਇੱਕ ਉਮੀਦਵਾਰ ਹੈ, ਲੋਕ ਸਭਾ ਦਾ ਆਪਣਾ ਪ੍ਰਚਾਰ ਕਰ ਰਿਹਾ, ਉਹਦੇ ਉੱਪਰ ਤੁਸੀਂ ਬਾਹਰ ਜਾ ਕੇ ਗੋਲੀਆਂ ਚਲਵਾ ਦਿਓ ਕਿਸੇ ਤੋਂ।
ਔਜਲਾ ਸਾਹਿਬ, ਕਿੱਦਾਂ ਪੂਰੀ ਘਟਨਾ ਨੂੰ ਵੇਖ ਰਹੇ ਹੋ ਕਿ ਘਬਰਾਹਟ ਹੋ ਰਹੀ ਹੈ ਪਾਰਟੀ ਨੂੰ?
ਦੇਖੋ, ਜਿਹਨੂੰ ਘਬਰਾਹਟ ਹੋਵੇ ਉਹੋ ਜਿਹੀ ਹਰਕਤਾਂ ਕਰਾਉਂਦਾ ਹੁੰਦਾ। ਇੱਕ ਉਮੀਦਵਾਰ ਹੈ, ਲੋਕ ਸਭਾ ਦਾ ਆਪਣਾ ਪ੍ਰਚਾਰ ਕਰ ਰਿਹਾ, ਉਹਦੇ ਉੱਪਰ ਤੁਸੀਂ ਬਾਹਰ ਜਾ ਕੇ ਗੋਲੀਆਂ ਚਲਵਾ ਦਿਓ ਕਿਸੇ ਤੋਂ। ਔਰ ਜਿਹੜੀ ਗੋਲੀ ਚੱਲੀ, ਲਵਲੀ ਉਗਰੌਲਖ ਦਾ ਮੁੰਡਾ, ਉਹ ਬੰਦੇ ਕੱਢ ਰਿਹਾ ਸੀ। ਦੂਜਾ ਜਿਹੜਾ ਸਾਬਕਾ ਸਰਪੰਚ ਹੈ, ਉੱਥੋਂ ਬੰਦੇ ਉਹਦੇ ਡੱਕਦਾ ਸੀ ਉਹਦਾ ਮੁੰਡਾ। ਔਰ ਉਹ ਜਦੋਂ ਆ ਗਿਆ ਰੈਲੀ ਤੇ, ਰੈਲੀ ਚੱਲ ਰਹੀ, ਅਸੀਂ ਬੋਲ ਰਹੇ ਹਾਂ, ਔਰ ਸਾਹਮਣੇ ਬੰਨੇ ਸਾਡੇ ਤੋਂ ਕੋਈ ਦੋ ਤਿੰਨ ਸੌ ਫੁੱਟ ਦੀ ਤੇ ਰੋਡ ਹੈ ਮੇਨ, ਉਹ ਪਾਣੀ ਪੀਣ ਗਿਆ, ਉਹਦੇ ਉਹਨਾਂ ਗੋਲੀਆਂ ਮਾਰਤੀਆਂ। ਉਹਦੇ ਜਿਹੜਾ ਜਿਹੜਾ ਸਰਪੰਚ ਹੈ ਮਲਵਈ ਉਗਰੌਲਖ ਦਾ, ਉਹ ਧਾਰੀਵਾਲ ਦਾ ਬਹੁਤ ਕਰੀਬੀ ਰਿਸ਼ਤੇਦਾਰ ਹੈ ਔਰ ਉਹ ਹਮੇਸ਼ਾ ਹਰ ਇੱਕ ਨੂੰ ਦੱਸਦਾ ਮੇਰੀ ਕੁੜਮਾਚਾਰੀ ਹੈ ਸਰਪੰਚ ਪਿੰਡ 'ਚ।
ਪਰ ਧਾਰੀਵਾਲ ਸਾਹਿਬ ਮੁਕਰਦੇ ਨਜ਼ਰ ਆ ਰਹੇ ਨੇ।
ਮੁੱਕਰਨਾ ਹੀ ਹੁੰਦਾ, ਉਹਦੇ 'ਚ ਕੀ ਕਰੇ ਓਏ?
ਉਹ ਕਹਿੰਦੇ ਮੇਰਾ ਰਿਸ਼ਤੇਦਾਰ ਤੱਕ।
ਉਹ ਰਿਸ਼ਤੇਦਾਰੀਆਂ ਤੇ ਨਿਭਾ, ਰਿਸ਼ਤੇਦਾਰੀ ਤੋਂ ਭੱਜ ਗਿਆ, ਲੋਕਾਂ ਦੇ ਕਿੱਦਾਂ ਖੜੇਗਾ? ਰਿਸ਼ਤੇਦਾਰਾਂ ਨਾਲ ਤੇ ਖਲੋ ਹੁਣ ਜੇ ਕੀਤੀ ਹੈ ਤੇ ਖੜਨਾ ਚਾਹੀਦਾ ਰਿਸ਼ਤੇਦਾਰ ਨਾਲ।
ਔਜਲਾ ਸਾਹਿਬ, ਤੁਸੀਂ ਤਾਂ ਪ੍ਰਚਾਰ ਕਰਦੇ ਪਏ ਸ਼ਾਂਤੀ ਤਰੀਕੇ ਨਾਲ, ਪਰ ਇਦਾਂ ਦੇ ਜਿਹੜੇ ਘਟਨਾ ਵਾਪਰੀਆਂ, ਕਿੰਨਾ ਫਰਕ ਪਿਆ?
ਇਹਨਾਂ ਦੀ ਮਾਨਸਿਕਤਾ ਤਰ੍ਹਾਂ ਦੀ, ਇਹਨਾਂ ਦੀ ਮਾਨਸਿਕਤਾ ਮਾੜੀ ਹੈ, ਮਾਨਸਿਕਤਾ ਇਹਨਾਂ ਦੀ ਮਾੜੀ ਹੈ। ਧੰਨਵਾਦ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਮੇਰੀ ਇਲੈਕਸ਼ਨ ਕਮਿਸ਼ਨ ਤੋਂ ਇਹੀ ਹੈ ਵੀ ਇਹਨੂੰ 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 ਇਸ ਨੂੰ ਸੈਂਸਿਟਿਵ ਘੋਸ਼ਿਤ ਕੀਤਾ ਜਾਵੇ ਔਰ ਔਰ ਸਖਤ ਕਾਰਵਾਈ ਕੀਤੀ ਜਾਵੇ।
ਕਹਿੰਦੇ ਉੱਥੇ ਜਿਹੜੀ ਪ੍ਰਸ਼ਾਸਨ ਸੀ, ਉਹਨਾਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ
ਨਹੀਂ, ਔਨ the spot ਨਹੀਂ ਹੋਊਗੀ ਤੇ ਸਵੇਰੇ ਦਫ਼ਤਰ ਘੇਰਾਂਗੇ ਐਸਐਸਪੀ ਦਾ ਸੀ।
ਐਸਐਸਪੀ ਦੇ ਉੱਪਰ ਕਾਰਵਾਈ ਦੀ ਮੰਗ ਕਰਦੇ?
ਫਿਰ ਮੈਂ ਹੀ ਮੰਗ ਕਰ ਚੁੱਕੇ ਹਾਂ, ਹੋ ਚੁੱਕੀ ਹੈ।
ਇਹ ਸਨ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦੇ ਵੱਲੋਂ ਕਿ ਮੰਗ ਕੀਤੀ ਜਾ ਰਹੀ ਹੈ ਕਿ ਜੇ ਕਾਰਵਾਈ ਨਹੀਂ ਹੋਈ ਤੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਇਹ ਗੁਰਜੀਤ ਸਿੰਘ ਔਜਲਾ ਜੋ ਕਾਂਗਰਸ ਦੇ ਉਮੀਦਵਾਰ ਨੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.